ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਲੇਰ ਹੈਗਾ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ ਲੱਗਦਾ ਹੈਗਾ। ਬਿਲਕੁਲ ਦਿਆਲਪੁਰੇ ਤੋਂ ਦੋਸਤੋ ਜਦੋਂ ਅੱਗੇ ਆਪਾਂ ਆਉਣੇ ਆ ਤੇ ਬੂੜਚੰਦ, ਬੂੜਚੰਦ ਤੋਂ ਅੱਗੇ ਭੈਣੀ ਗੁਰਮੁਖ ਸਿੰਘ ਪਿੰਡ ਆ ਦੋਸਤੋ, ਤੇ ਉਸ ਤੋਂ ਜਿਹੜਾ ਤੀਜੇ ਨੰਬਰ ਤੇ ਪਿੰਡ ਆ ਬਲੇਰ ਪਿੰਡ ਆ। ਤੇ ਬਿਲਕੁਲ ਅੱਜ ਜਿਹੜੀ ਆਪਾਂ ਤੁਹਾਨੂੰ ਵਹਿੜ ਦਿਖਾਉਣੀ ਆ ਦੋਸਤੋ, ਘਰ ਦੀ ਹੋਮ ਬਰੀਡ ਜਿਹੜੀ ਹੈਗੀ ਆ ਬਾਈ ਦੇ, ਉਹ ਦਿਖਾਉਣੀ ਆ। ਠੀਕ ਹੈ ਜੀ, ਘਰ ਦੀ ਜੰਮੀ ਪਲੀ ਵਹਿੜ ਦਿਖਾਵਾਂਗੇ ਤੇ ਸੂਈ ਆ, ਸੂਈ ਸਵਾਈ ਵਹਿੜ ਆ। ਤਸੱਲੀ ਤੁਸੀਂ ਕਰਨੀ ਆ ਦੋ ਟਾਈਮ ਦੀ, ਤਿੰਨ ਟਾਈਮ ਦੀ, ਦੂਰੋਂ ਨੇੜਿਓਂ ਪਹੁੰਚ ਕੇ। ਤੇ ਵਹਿੜ ਜਿਹੜੀ ਆ ਦੋਸਤੋ ਮਿਲਕਿੰਗ ਵਾਲੀ ਆ, ਚੰਗੇ ਵਧੀਆ ਮਿਲਕ ਤੇ ਹੁਣ ਚੱਲ ਰਹੀ ਆ। ਤੇ ਸਮਾਂ ਪੁੱਛਾਂਗੇ ਬਾਈ ਤੋਂ ਆਪਾਂ ਕਿੰਨਾ ਸਮਾਂ ਹੋ ਗਿਆ ਸੂਈ ਨੂੰ। ਪ੍ਰੋਪਰ ਇਨਫੋਰਮੇਸ਼ਨ ਜਿਹੜੀ ਆ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਆ। ਅੱਜ 23 ਜਨਵਰੀ ਨੂੰ ਜਿਹੜੀ ਆਪਾਂ ਵੀਡੀਓ ਦੋਸਤੋ ਬਣਾ ਰਹੇ ਆ ਤੇ ਸਮਾਂ ਜਿਹੜਾ ਦੋਸਤੋ ਤਕਰੀਬਨ 9 ਵਜੇ ਦਾ ਮਾਰਨਿੰਗ ਦਾ ਹੈਗਾ। ਤੇ ਚੁਆਈ ਵੀ ਆਪਾਂ ਤੁਹਾਨੂੰ ਜਿੰਨੀ ਵੀ ਹੋ ਸਕੀ ਚਾਰੇ ਥਣਾਂ ਦੀ ਚੈੱਕ ਪਾਸ ਕਰਾਵਾਂਗੇ। ਠੀਕ ਹੈ ਜੀ, ਇਸੇ ਬਹਾਨੇ ਚੈੱਕ ਹੋ ਜੂਗੀ। ਸੋ ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ, ਬਾਈ ਦੇ ਨਾਲ ਕਰ ਲੈਂਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਜਿਹੜੇ ਵੀਰ ਮੇਰੇ ਰਾਜ ਸੰਧੂ ਚੈਨਲ ਵੇਖਦੇ ਆ, ਉਹਨਾਂ ਨੂੰ ਵੀ ਸਤਿ ਸ੍ਰੀ ਅਕਾਲ। ਵੀਰ ਜੀ, ਤੁਹਾਨੂੰ ਵੀ ਸਤਿ ਸ੍ਰੀ ਅਕਾਲ।
ਠੀਕ ਆ ਵੀਰ ਜੀ, ਮਿਹਰਬਾਨੀ। ਤੇ ਇੱਕ ਵੀਰ ਜੀ ਆਪਣਾ ਭੈਣ ਭਰਾਵਾਂ ਨੂੰ ਆਪਣਾ ਨਾਮ ਵੀ ਜ਼ਰੂਰ ਦੱਸ ਦਈਏ।
ਹਾਂਜੀ ਵੀਰ ਜੀ, ਮੇਰਾ ਐਡਰੈਸ ਜ਼ਿਲ੍ਹਾ ਤਰਨਤਾਰਨ ਆ, ਤਹਿਸੀਲ ਪੱਟੀ ਔਰ ਲਾਗੇ ਆਪਣਾ 4 ਕਿਲੋਮੀਟਰ ਭਿੱਖੀਵਿੰਡ।
ਹਾਂਜੀ, ਠੀਕ ਆ ਜੀ।
ਤੇ ਨਾਮ ਆਪਣਾ ਜੀ ਵੀਰ ਜੀ ਟਹਿਲ ਸਿੰਘ ਆ ਤੇ ਪਿੰਡ ਬਲੇਰ ਆ ਜੀ।
ਠੀਕ ਆ ਜੀ। ਠੀਕ ਆ।
ਤੇ ਫੋਨ ਨੰਬਰ ਵੀਰ ਜੀ 9885537203 ਆ। ਫਿਰ ਇੱਕ ਨਾ ਫੋਨ ਨੰਬਰ ਦੱਸ ਦਿੰਦਾ ਵੀਰ ਜੀ, 9885537203 ਆ ਵੀਰ ਜੀ।
ਠੀਕ ਆ
ਵੀਰ ਜੀ, ਇਹ ਵੱਛੀ ਜਿਹੜੀ ਆਪਣੀ ਘਰ ਦੀ ਆ ਤੇ ਵੀਰ ਜੀ ਨੂੰ ਸੂਈ ਨੂੰ ਕੁਝ 12-13 ਦਿਨ ਹੋ ਗਏ ਨੇ।
ਠੀਕ ਆ ਜੀ। ਠੀਕ ਆ ਜੀ। ਠੀਕ ਆ।
ਇਸ ਵਕਤ ਵੀਰ ਜੀ 20 ਲੀਟਰ ਦੁੱਧ ਦੇ ਥੱਲੇ ਤਿਆਰ ਹੈ ਵੀਰ ਜੀ।
20 ਲੀਟਰ ਤਿਆਰ ਹੈ ਜੀ।
ਹਾਂਜੀ ਵੀਰ ਜੀ, 20 ਲੀਟਰ ਦੁੱਧ ਤਿਆਰ ਹੈ ਥੱਲੇ।
ਠੀਕ ਆ ਜੀ।
ਭਾਵੇਂ ਮੇਰਾ ਵੀਰ ਭਰਾ ਆਣ ਕੇ ਦੋ ਟਾਈਮ ਚੋਲੇ, ਭਾਵੇਂ ਤਿੰਨ ਚੋਲੇ ਵੀਰ ਜੀ।
ਠੀਕ ਆ।
ਤੇ ਠੰਡੀ ਧੀਰੀ ਆ।
ਠੀਕ ਆ। ਤੇ ਟਹਿਲ ਵੀਰੇ, ਸੂਆ ਕਿੰਨਵਾਂ ਸੂਈ ਹੈ ਭਲਾ ਇਹ?
ਇਹ ਦੂਜਾ ਸੂਆ ਵੀਰ ਜੀ ਸੂਈ ਆ, ਦੰਦੋਂ ਵੀਰ ਜੀ ਛਿੱਗੀ ਆ।
ਦੰਦੋਂ ਛਿੱਗੀ ਆ।
ਹਾਂਜੀ, ਦੰਦ ਵੀ ਮੈਂ ਵੀਰ ਜੀ ਚੈੱਕ ਕਰਵਾ ਦਿੰਦਾ
ਹਾਂਜੀ।
ਮੂੰਹ ਫੜਾ ਕੇ।
ਸੋ ਦੂਜਾ ਸੂਆ ਜਿਹੜਾ ਦੋਸਤੋ ਸੂਈ ਆ, ਨੀਚੇ ਜਿਹੜਾ ਮੇਲ ਕਾਫ ਆ, ਨੀਚੇ ਜਿਹੜਾ ਵੱਛਾ ਹੈਗਾ, ਤੁਸੀਂ ਉਹ ਵੀ ਬਿਲਕੁਲ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਨਾੜੂ ਬੱਚੇ ਦੇ ਨਾਲ। ਤਕਰੀਬਨ 10 ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਹੈ ਜੀ, ਸੂਈ ਨੂੰ। ਤੇ ਘਰ ਦੀ ਵੀਰ ਹੁਣਾਂ ਦੇ ਵਹਿੜ ਆ, ਵੇਖਿਆ ਜੀ।
ਸੋ ਬਿਲਕੁਲ ਜਿਹੜਾ ਦੋਸਤੋ ਤੋਰਾ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਹੈ ਜੀ। ਹੈਵੀ ਬਾਡੀ weight ਦੀ ਆ, ਵੱਡੇ ਕੱਦ ਕਾਠ ਦੇ ਵਿੱਚ ਆ ਤੇ ਵਹਿੜ ਜਿਹੜੀ ਆ ਓਵਰਆਲ ਬਹੁਤ ਵਧੀਆ ਹੈਗੀ ਆ, ਠੀਕ ਆ ਜੀ। ਘਰੇਲੂ ਵਹਿੜ ਆ ਤੇ ਥੋੜਾ ਜਿਹਾ ਐਨੀਮਲ ਡਰਦਾ ਦੋਸਤੋ, ਜਿਹੜਾ ਘਰ ਦਾ ਪਸ਼ੂ ਹੁੰਦਾ ਕਦੀ ਕਦੇ ਜਿਹੜਾ ਥੋੜਾ ਜਿਹਾ ਕੈਮਰੇ ਦਾ ਕਰਕੇ ਥੋੜਾ ਡਰਦਾ। ਬਾਕੀ ਜਿੰਨੀ ਵੀ ਹੈਗੀ ਆ ਪ੍ਰੋਪਰ ਤੁਸੀਂ ਧਿਆਨ ਨਾਲ ਦੇਖ ਲਓ, ਠੀਕ ਆ ਜੀ।
ਡਰਦੀ ਥੋੜੀ ਜਿਹੀ ਵੀਰ ਜੀ ਕੈਮਰੇ ਤੋਂ, ਤੇ ਉਦਾਂ ਨਹੀਂ ਕੋਈ ਚੱਕਰ, ਠੰਡੀ ਧੀਰੀ ਆ, ਭਾਵੇਂ ਜਿੱਦਾਂ ਮਰਜ਼ੀ ਕੋਈ ਬੱਚਾ ਬਹਿ ਜਾਏ, ਭਾਵੇਂ ਕੋਈ।
ਹਾਂ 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 ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਤੇ ਇਹਨੂੰ ਟਹਿਲ ਵੀਰ ਕਿੰਨੇ ਕੁ ਦਿਨ ਦੱਸਿਆ ਵੈਸੇ ਸਹੀ? 10 ਕੁ ਦਿਨ ਹੋਏ ਆ?
ਕੋਈ 10-12 ਦਿਨ ਹੋਏ ਵੀਰ ਜੀ। ਆਵੇ ਨਾੜ ਨਾੜੂ ਆ ਬੱਚੇ ਦੇ ਨਾਲ ਹੀ, ਤੇ ਸੀਮਨ ਚੰਗੇ ਦਾ ਵੱਛੀ ਲਈ ਟੀਕਾ ਭਰਾਇਆ ਸੀ, ਪਰ ਬੱਚਾ ਦੇਤਾ ਨੇ।
10-12 ਦਿਨ। ਹਾਂਜੀ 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 ਹਾਂਜੀ। ਚਲੋ ਕੋਈ ਗੱਲ ਨਹੀਂ, ਇਹ ਤਾਂ ਕੁਦਰਤੀ ਹੈ ਜੀ, ਠੀਕ ਆ।
ਹਾਂਜੀ ਤੇ
ਤੇ ਜਿਹੜਾ ਨੀਚੇ ਜਿਹੜਾ ਬੱਚਾ ਦੋਸਤੋ ਉਹ ਬੱਚਾ ਹੈਗਾ, ਠੀਕ ਆ।
ਹਾਂਜੀ
ਤੇ ਹੁਣ ਵੀ ਕਿੰਨੇ ਤੇ ਵੈਸੇ ਚੱਲਣ ਡਈ ਹੈ ਦੁੱਧ ਤੇ ਸਹੀ ਕਿੰਨੇ ਤੇ ਆ
ਵੀਰ ਜੀ, ਇਹਦੇ ਵਕਤ 20 ਲੀਟਰ ਦੁੱਧ ਥੱਲੇ ਤਿਆਰ ਆ, ਚਵਾ ਸਕਦੇ ਆਪਾਂ, ਭਾਵੇਂ ਕੋਈ ਮੇਰਾ ਵੀਰ ਆਣ ਕੇ 2 ਟਾਈਮ ਚੋਲੇ, ਭਾਵੇਂ 3 ਟਾਈਮ ਚੋਲੇ ਵੀਰ ਜੀ।
ਜਿਹੜਾ ਆਪਾਂ ਚਵਾ ਦਾਂਗੇ? ਠੀਕ ਆ, ਹਾਂਜੀ, ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ, ਵੀਰਾਂ ਦਾ ਵੀ 20 ਲੀਟਰ ਦੀ ਜਿਹੜੀ ਕਪੈਸਿਟੀ ਹੈਗੀ ਆ ਮਿਲਕ ਦੀ, ਤੇ ਚਾਹੇ ਮੇਰਾ ਵੀਰ ਕੋਈ 2 ਟਾਈਮ ਚੋਲਿਓ, ਚਾਹੇ 4 ਟਾਈਮ 3 ਟਾਈਮ ਚੋਲਿਓ, ਹਨਾ ਜੀ, ਆਪਦੇ ਟਾਈਮ ਚੋਂ ਟਾਈਮ ਕੱਢ ਕੇ ਤਸੱਲੀ ਨਾਲ ਚਵਾਈ ਕਰ ਲਿਓ। ਹੈਵੀ ਬਾਡੀ weight ਆ, ਪੂਰਾ ਵਜਨ ਵਾਲੀ ਵਹਿੜ ਆ ਤੇ ਚਵਾਈ ਚੁਈ ਆਪਾਂ ਤੁਹਾਨੂੰ ਉਹ ਵੀ ਦਿਖਾ ਦਾਂਗੇ ਤਕਰੀਬਨ ਕਿਹੋ ਜਿਹੀ ਚਵਾਈ ਲੱਗੀ ਹੈਗੀ ਆ।
ਹਾਂਜੀ, ਕੋਈ ਚੱਕਰ ਨਹੀਂ ਭਾਵੇਂ।
ਚਾਰੇ ਥਣਾਂ ਦੀ ਆਪਾਂ ਚੈੱਕ ਪਾਸ ਤੁਹਾਨੂੰ ਕਰਾ ਦਿੰਦੇ ਆ, ਠੀਕ ਆ।
ਹਾਂਜੀ
ਤੇ ਟਹਿਲ ਵੀਰੇ ਕਿੱਦਾਂ ਪਸਮਾ ਕਿਵੇਂ ਕਰਦੇ, ਬੱਚਾ ਛੱਡ ਦਿੰਦੇ ਆ?
ਨਹੀਂ, ਅਸੀਂ ਵੀਰ ਜੀ ਦੁੱਧ ਦੀ ਸੂਈ ਨਾ, ਅਸੀਂ ਬੱਚੇ ਨੂੰ ਦੁੱਧ ਬਾਲਟੀ 'ਚ ਪਿਆ ਦਈਦਾ।
ਹਾਂਜੀ, ਬਾਲਟੇ ਜੀ,
ਹਾਂਜੀ, ਇਦਾਂ ਹੀ ਪਸਮਾਈ ਬਸ ਚੋਲੀ ਦੀ ਆ, ਕੋਈ ਚੱਕਰ ਨਹੀਂ ਆ।
ਠੀਕ ਆ ਠੀਕ ਆ।
ਹਾਂਜੀ ਤੇ ਇਹ ਆਪਣਾ ਹਾਂਜੀ ਨਹੀਂ ਨਹੀਂ, ਪਹਾੜਾ ਪਾਉਣ ਦੀ ਲੋੜ ਨਹੀਂ, ਭਾਵੇਂ ਇਦਾਂ ਹੀ ਬਹਿ ਜਾਓ ਥੱਲੇ ਥਾਪੀ ਮਾਰ।
ਤੇ ਹੁਣ ਪਹਾੜੇ ਵੰਡੇ ਤੇ ਪਹਾੜਾ ਪਹਾੜਾ ਪਾ ਕੇ ਅੱਗੇ ਇਤਨੇ ਬਹਿ ਜਾਓ ਥੱਲੇ।
ਹਾਂਜੀ, ਤੇ ਮਾੜਾ ਜਿਹਾ ਨਿਆਣਾ ਪਾਈਦਾ, ਰੱਸੀ ਪਾਈ ਦੀ ਮਾੜੀ ਜੀ।
ਤੇ ਬੱਚੇ ਨੂੰ ਦੁੱਧ ਫਿਰ ਬਾਅਦ ਚ ਪਿਆ ਦਈਦਾ ਜੀ, ਠੀਕ ਆ ਦੋਸਤੋ।
ਹਾਂਜੀ, ਬਾਅਦ ਚ ਪਿਆਈਦਾ ਹੈ।
ਬਾਕੀ ਜਿਵੇਂ ਦਾ ਬਾਈ ਹੁਣ ਦਾ ਪ੍ਰੋਸੀਜਰ ਹੈ ਉਸ ਹਿਸਾਬ ਨਾਲ ਇੱਕ ਗਜਾਇਆ ਪਸ਼ੂ ਨੂੰ, ਠੀਕ ਹੈ ਜੀ।
ਹਾਂਜੀ, ਦੇਖੋ ਇਹ ਵੱਛੀ ਲਈ ਸੀਮਨ ਭਰਾਇਆ ਸੀ ਚੰਗਾ ਵਧੀਆ, ਪਰ ਵੱਛਾ ਦੇਤਾ।
ਹਾਂਜੀ,
ਵੱਛਾ ਵੀ ਕਿਸੇ ਵੀਰ ਭਰਾ ਨੇ ਕੋਈ ਪਾਲੂ ਆ ਤੇ ਬਰੀਡ ਦਾ।
ਬਿਲਕੁਲ ਬਿਲਕੁਲ। ਨਹੀਂ ਚੰਗਾ ਬੱਚਾ, ਚੰਗਾ ਸੋਹਣਾ।
ਹਾਂਜੀ ਹਾਂਜੀ,
ਤੇ ਇੱਕ ਟਹਿਲ ਵੀਰੇ ਇਹਦਾ ਡਿਮਾਂਡ ਕਿੰਨੀ ਕੀਤੀ, ਮੁੱਲ ਕਿੰਨਾ?
ਡਿਮਾਂਡ ਵੀਰ ਜੀ ਇਹਦੇ ਵਿੱਚ ਭਾਵੇਂ ਆਪਾਂ 55 ਮੰਗ ਲਈਏ, 60 ਮੰਗ ਲਈਏ, ਪਰ ਜਾਇਜ਼ ਆ ਜੋ ਬਰੀਡ ਦੀ ਚੀਜ਼ ਆ।
ਹੂੰ
ਪ੍ਰਿੰਟ ਵੇਖ ਲਓ ਵੀਰ ਜੀ, ਪਰ ਆਪਾਂ ਇਹ ਵੱਛੀ 50,000 ਰੁਪਏ ਦੇ ਦਾਂਗੇ ਵੀਰ ਨੂੰ।
ਹੂੰ 50,000 ਦੀ, ਠੀਕ ਆ।
ਹਾਂਜੀ,
50,000 ਦੀ ਜਿਹੜੀ ਦੋਸਤੋ ਵੀਰ ਟਹਿਲ ਨੇ ਕਿਹਾ ਵੀ ਤਕਰੀਬਨ ਡਿਮਾਂਡ ਆ, ਠੀਕ ਆ। ਤੇ ਵਿੱਚੋਂ ਲੈਸ ਹੋ ਜੂਗੀ ਥੋੜੀ ਬਾਤੀ ਆ, ਗੁੰਜਾਇਸ਼ ਹੋਊਗੀ ਥੋੜੀ ਜੀ, ਕੋਈ ਜ਼ਿਆਦਾ ਮੇਰਾ ਵੀਰ ਕੋਈ ਆਈਡੀਆ ਨਾ ਲਾਵੇ ਵੀ ਹਨਾ ਵੀ ਅੱਧੇ ਪਚੱਧੇ ਦਾ ਕੋਈ ਰੇਟ ਨਾ ਲਾਵੇ। ਤੇ ਰੇਟ ਜਿਹੜਾ ਬਾਈ ਨੇ ਪਹਿਲਾਂ ਹੀ ਉਨੀ ਕੁ ਡਿਮਾਂਡ ਕੀਤੀ, ਕੋਈ 55 60 ਨਹੀਂ ਮੰਗਿਆ ਗਾ। ਤੇ 50,000 ਦੇ ਵਿੱਚੋਂ ਜਿਹੜੀ ਆ ਲੈਸ ਹੋ ਜੂਗਾ ਥੋੜਾ ਬਹੁਤਾ ਗੁੰਜਾਇਸ਼ ਜਿੰਨਾ ਵੀ।
ਉਹ ਵੀ ਆਪਾਂ ਵੀਡੀਓ ਤੁਹਾਡੇ ਚੈਨਲ ਰਾਹੀਂ ਪਹਿਲੀ ਵਾਰ ਬਣਾਉਣ ਲੱਗੇ ਆ ਵੀਰ ਜੀ।
ਹਾਂਜੀ
ਰਾਜ ਸੰਧੂ ਜਿਹੜੇ ਚੈਨਲ ਵੇਂਹਦੇ ਆ, ਤੇ ਉਹਨਾਂ ਨੂੰ ਇਹੋ ਬੇਨਤੀ ਆ ਵੀ ਆਪਾਂ ਕੋਈ ਜ਼ਿਆਦਾ ਮੁੱਲ ਨਹੀਂ ਮੰਗਿਆ, ਆਪਾਂ ਪਹਿਲੀ ਵੀਡੀਓ ਬਣਾਈ ਆ, ਇਹ ਕਰਕੇ 50,000 ਰੁਪਏ ਦੀ ਵੱਛੀ ਦੇ ਦਾਂਗੇ।
ਹਾਂਜੀ ਹਾਂਜੀ, ਬਿਲਕੁਲ।
ਹਾਂਜੀ।
ਤੇ ਬਾਕੀ ਪਹਿਲੇ ਸੂਏ ਵੀਰ ਕਿੰਨੀ ਕੁ ਵੈਸੇ ਮਿਲਕ ਦੀ ਕਪੈਸਿਟੀ ਸੀ ਇਹਦੀ?
ਪਹਿਲੇ ਸੂਏ ਵੀਰ ਜੀ ਕੋਈ 18-19 ਲੀਟਰ ਦੁੱਧ ਕੱਢਿਆ ਸੀ।
18-19 ਲੀਟਰ।
ਹਾਂਜੀ, ਐਰਕੀ 20 ਲੀਟਰ ਦੁੱਧ ਹੁਣ ਤਿਆਰ ਆ। ਕੋਈ ਸੇਵਾ ਵਾਲਾ ਵੀਰ ਭਰਾ ਕੋਈ ਲੈ ਜੂ ਤੇ 22 ਤੋਂ 23 ਲੀਟਰ 24 ਲੀਟਰ ਚਵਾ ਸਕਦੀ ਹੈ।
ਬਿਲਕੁਲ।
ਹਾਂਜੀ।
ਆਹ ਦੋਸਤੋ ਜਿਹੜੀ ਥਣਾਂ ਦੀ ਕੁਆਲਿਟੀ ਆ ਸੱਜੇ ਪਾਸੇ ਆ ਬਹਿਣੀ ਵਾਲੇ ਪਾਸੇ ਤੋਂ, ਉਹ ਤੁਸੀਂ ਆ ਦੇਖੋ, ਠੀਕ ਆ, ਕੋਈ ਜੁੜਵਾਂ ਜਿਹਾ ਥਣ ਨਹੀਂ ਹੈਗਾ, ਨਿਖੜਵੇਂ ਥਣ ਨੇ, ਵਿੱਚ ਸਪੇਸ ਚੰਗੀ ਹੈਗੀ ਥਣਾਂ ਦੀ।
ਥਣਾਂ ਦਾ ਦੇਖੋ ਗੈਪ, ਚਵਾਈ ਦੇਖੋ ਥਣਾਂ ਦੀ, ਹੱਥ ਵਾਲੀ ਚਵਾਈ ਆ। ਹਾਂਜੀ।
ਤੇ ਹਵਾਨਾ ਜਿਹੜਾ ਦੋਸਤੋ ਬਿਲਕੁਲ ਤੁਸੀਂ ਦੇਖ ਸਕਦੇ ਹੋ, ਸੋਹਣਾ ਹਵਾਨਾ, ਠੀਕ ਹੈ ਜੀ, ਬਿਲਕੁਲ ਫੁੱਟਬਾਲ ਦੀ ਤਰ੍ਹਾਂ ਹਵਾਨਾ। ਤੇ ਹਵਾਨੇ ਦੀ ਸ਼ੇਪ ਜਿਹੜੀ ਪ੍ਰੋਪਰ ਆ, ਬੈਕ ਸਾਈਡ ਵੀ ਪੱਟਾਂ ਦੇ ਸੰਨ ਦੇ ਵਿੱਚ ਵੀ ਹੁਣ ਬਿਲਕੁਲ ਭਰਿਆ। ਤੇ ਚਵਾਈ ਨਹੀਂ ਹਜੇ ਹੋਈਗੀ, ਮੈਂ ਜਿਹਨੂੰ ਨੋਟ ਕਰਾ ਦੇਣਾ ਦੋਸਤੋ, ਥੋੜ੍ਹਾ ਜਿਹਾ ਡੱਕਿਆ ਸੀਗਾ ਐਨੀਮਲ ਨੂੰ, ਵੀ ਚਵਾਈ ਜਿਹੜੀ ਪ੍ਰੋਪਰ ਕਰਕੇ ਵੀਡੀਓ 'ਚ ਦਿਖਾਵਾਂਗੇ। ਤੇ ਬਾਈ ਟਹਿਲ ਇਹਨੂੰ ਆਪਾਂ ਚਵਾਈ ਵੀ ਵੀਰ ਚੋਈਏ ਨਾਲੇ ਚੈੱਕ ਪਾਸ ਹੋ ਜੂਗੀ।
ਠੀਕ ਹੈ ਵੀਰ ਜੀ, ਕਰ ਦਿੰਦੇ ਚਵਾਈ।
ਸੋ ਦੋਸਤੋ ਬਿਲਕੁਲ ਜਿਹੜਾ ਨਿਆਣਾ ਤੁਸੀਂ ਇਸੇ ਤਰ੍ਹਾਂ ਹੀ ਪਾ ਕੇ ਇਸ ਤਰ੍ਹਾਂ ਬਹਿ ਜਾਣਾ ਥੱਲੇ, ਠੀਕ ਆ। ਤੇ ਬੱਚੇ ਨੂੰ ਬੇਸ਼ੱਕ ਤੁਸੀਂ ਬਾਅਦ ਵਿੱਚ ਪਿਆ ਸਕਦੇ ਹੋ, ਜਿਵੇਂ ਬਾਈ ਹੋਰੀ ਘਰੇ ਪਰਫੋਰਮ ਕਰਦੇ ਆ, ਠੀਕ ਆ ਜੀ। ਬੱਚੇ ਨੂੰ ਤੁਸੀਂ ਤਕਰੀਬਨ ਬਾਅਦ 'ਚ ਛੱਡ ਸਕਦੇ ਜੀ। ਤੇ ਤਕਰੀਬਨ ਨਿਆਣਾ ਪਾ ਕੇ ਤੁਸੀਂ ਥੱਲੇ ਬਹਿ ਕੇ ਜਿਹੜਾ ਪਸਮਾ ਕਰਨ ਤੋਂ ਬਾਅਦ ਚੁਵਾਈ ਕਰ ਸਕਦੇ ਹੋ। ਸੋ ਦੋਸਤੋ ਕਰਦੇ ਹਾਂ ਆਪਾਂ ਸਟਾਰਟ, ਆ ਜਾਓ ਜੀ, ਚਲੋ ਵੀਰ ਜੀ। ਚੁਵਾਈ ਤਾਂ ਬਹੁਤ ਵਧੀਆ ਬਾਈ।
ਹਾਂਜੀ ਹਾਂਜੀ।
ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਤੇ ਚੁਵਾਈ ਜਿਹੜੀ ਆ ਦੋਸਤੋ, ਤਕਰੀਬਨ ਤੁਸੀਂ ਆਪਣੇ ਹੱਥੀਂ ਵੀ ਕਰਕੇ ਦੇਖ ਕੇ ਇੱਕ ਟਾਈਮ ਦੀ, ਦੋ ਟਾਈਮ ਦੀ ਤਸੱਲੀ ਕਰ ਸਕਦੇ ਹੋ, ਜੋ ਵੀਰ ਹੋਣਾਂ ਕਿਹਾ। ਠੀਕ ਹੈ ਜੀ, ਪ੍ਰੋਪਰ ਦੁੱਧ ਹੋਵੇਗਾ ਉਹਨਾਂ। ਸੋ ਵਧੀਆ ਚੁਵਾਈ ਹੈ ਤਕਰੀਬਨ। ਸੋ ਚਾਹਵਾਨ ਵੀਰ ਤੁਸੀਂ ਬਾਈ ਹੋਰਾਂ ਦੇ ਜਿਹੜੇ ਕੰਟੈਕਟ ਨੰਬਰ ਨੇ ਲਗਾਤਾਰ ਸਕਰੀਨ ਤੇ ਚੱਲ ਰਹੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।